ਅੱਜ ਦੇ ਟਾਈਮ ਵਿੱਚ ਇਨਫਲੂਐਂਸਰ ਮਾਰਕੀਟ ਇੰਨਾ ਵੱਡਾ ਹੋ ਚੁੱਕਿਆ ਹੈ, ਲਗਭਗ ਤੇਤੀ ਬਿਲੀਅਨ ਡਾਲਰ ਦਾ। ਪਰ ਸੋਚੋ, ਦੋ ਹਜ਼ਾਰ ਸੋਲਾਂ ਵਿੱਚ ਮੋਬਾਈਲ ਡੇਟਾ ਇੱਕ ਲਗਜ਼ਰੀ ਚੀਜ਼ ਹੁੰਦੀ ਸੀ। ਲੋਕਾਂ ਨੂੰ ਇੱਕ G B data ਵਾਸਤੇ ਦੋ ਸੌ ਚੌਂਤੀ ਰੁਪਏ ਦੇਣੇ ਪੈਂਦੇ ਸੀ। ਯੰਗ ਇੰਡੀਅਨਸ ਦਾ ਇਨਫਲੂਐਂਸਰ ਬਣਨਾ ਜਾਂ ਡਿਜੀਟਲ ਦੁਨੀਆ ਨਾਲ ਜੁੜਨਾ ਇੱਕ ਅਧੂਰਾ ਸੁਪਨਾ ਸੀ। ਪਰ ਫਿਰ ਆਇਆ Jio। ਹਾਂ, ਇੱਕ Jio ਹੀ ਸੀ ਜਿਨੇ ਇੰਪੋਸੀਬਲ ਨੂੰ I am possible ਵਿੱਚ ਕਨਵਰਟ ਕੀਤਾ। ਦੋ ਹਜ਼ਾਰ ਸੋਲਾਂ ਵਿੱਚ ਜਦੋਂ Jio launch ਹੋਇਆ, ਉਹਨੇ ਫੋਰ G data ਬਿਲਕੁਲ ਫ੍ਰੀ ਦਿੱਤਾ, ਉਹ ਵੀ ਇੱਕ G B ਹਰ ਦਿਨ। ਪੂਰੇ ਦੇਸ਼ ਦੇ ਲੋਕ Jio ਦੀ ਸਿਮ ਲੈਣ ਵਾਸਤੇ ਇੱਕਦਮ ਲੰਬੀ ਲੰਬੀ ਲਾਈਨ ਵਿੱਚ ਖੜ ਗਏ। ਨਾਲੇ ਇਹ ਸਿਰਫ ਇੱਕ ਸਸਤਾ ਡੇਟਾ ਨਹੀਂ ਸੀ, Jio ਨੇ ਲਾਂਚ ਕੀਤਾ ਇੰਡੀਆ ਦਾ ਪਹਿਲਾ four G touch screen phone, ਜੋ ਕਿ ਪਿੰਡਾਂ ਦੇ ਵਿੱਚ ਵੀ ਆਪਣਾ ਫੋਰ G network ਲੈ ਕੇ ਗਿਆ, ਜਿੱਥੇ ਡਿਜੀਟਲ ਦਾ ਨਾਮੋ ਨਿਸ਼ਾਨ ਨਹੀਂ ਸੀ। ਜਦ ਕਿ ਫੋਰ G ਤਾਂ ਇੰਡੀਆ ਵਿੱਚ ਲਾਂਚ ਹੋ ਚੁੱਕਾ ਸੀ, ਪਰ ਸਿਰਫ ਵੱਡੀ ਸਿਟੀਜ਼ ਵਿੱਚ। ਨੱਬੇ ਪਰਸੈਂਟ ਇੰਡੀਅਨਸ ਹੱਲੇ ਵੀ ਮਹਿੰਗਾ ਟੂ G ਤੇ ਥ੍ਰੀ G data use ਕਰਦੇ ਸੀ। ਪਰ Jio ਨੇ ਇਹ ਸਭ ਬਦਲ ਦਿੱਤਾ, ਵਨ ਨੇਸ਼ਨ ਵਨ ਸਪੀਡ। ਫਿਰ ਦੋ ਹਜ਼ਾਰ ਬਾਈ ਵਿੱਚ Jio ਨੇ ਲਾਂਚ ਕੀਤਾ ਇੱਕਦਮ ਸਭ ਤੋਂ ਤੇਜ਼ ਫਾਸਟ ਫਾਈਵ G network, ਤੇ ਸਿਰਫ ਤਿੰਨ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਸਾਲ ਦੇ, ਤੇ ਫਾਈਵ G data ਬਿਲਕੁਲ ਫ੍ਰੀ। ਅੱਜ ਹਰ ਕੋਈ ਆਪਣੀ ਰੀਲਸ ਬਣਾਉਂਦਾ, ਲਾਈਵ ਹੁੰਦਾ ਤੇ ਆਪਣਾ ਕੰਟੈਂਟ ਬਣਾ ਕੇ ਦੁਨੀਆ ਨਾਲ ਸ਼ੇਅਰ ਕਰਦਾ, ਕਿਉਂਕਿ Jio ਨੇ ਕ੍ਰੀਏਟਰਸ ਵਾਸਤੇ ਆਪਣੇ ਦਰਵਾਜ਼ੇ ਖੋਲ ਦਿੱਤੇ ਤੇ ਸਾਨੂੰ ਸਭ ਨੂੰ ਐਕਸੈਸ ਦਿੱਤਾ global multi billion dollar influencer market the. All thanks to Jio।